ਐਤਕੀ ਚੰਗੀ ਫਸਲ ਲੱਗਦੀ ਝੋਨੇ ਦੀ।
ਹੋਰ ਵੀ ਰਾਜੇ, ਐਤਕੀ ਤੁਹਾਡੀ ਫਸਲ ਬਹੁਤ ਵਧੀਆ ਹੋਈ ਆ।
ਹੋਰ ਪੁੱਤ, ਐਤਕੀ ਮੇਰੇ ਪੁੱਤ ਨੇ ਮਿਹਨਤ ਹੀ ਬਹੁਤ ਕੀਤੀ ਆ।
ਹਾਂ ਹਾਂ ਤਾਇਆ, ਉਹ ਤਾਂ ਹੈ। ਦੇਖ ਬਾਈ ਗੁਰਮੀਤ, ਆਪਣੇ ਪਿੰਡ ਵਾਲਿਆਂ ਨੇ ਕਿੰਨੀ ਤਰੱਕੀ ਕਰ ਲਈ ਆ। ਜਾਂਟੇ ਕੇ ਨਵੀਂ ਥਾਰ ਕਢਾ ਲਿਆ ਆ ਤੇ ਮੈਂਟੂ ਕੇ ਨਵਾਂ ਬੁਲਟ।
ਹਾਂ ਪੁੱਤ, ਜਾਂਟੇ ਕੀ ਗੱਡੀ ਤਾਂ ਮੈਂ ਵੀ ਵੇਖੀ ਸੀਗੀ, ਗੱਡੀ ਬਹੁਤ ਸੋਹਣੀ ਆ ਉਹ।
ਹਾਂ ਤਾਇਆ, ਤੁਸੀਂ ਘੱਟੋ ਘੱਟ ਨਵਾਂ ਟਰੈਕਟਰ ਤਾਂ ਲੈ ਲਓ। ਕਿੰਨਾ ਟਾਈਮ ਪੁਰਾਣੇ ਬਲਦਾਂ ਨਾਲ ਪੈਲੀ ਵਾਹੀ ਜਾਓਗੇ? ਬਾਈ ਕੀ ਫਾਇਦਾ ਇੰਨੀ ਮਿਹਨਤ ਕੀਤੀ ਦਾ, ਜੇ ਘਰੇ ਕੋਈ ਚੀਜ਼ ਹੀ ਨਹੀਂ ਚੱਜ ਦੀ ਹੈਗੀ।
ਹਾਂ ਡੈਡੀ, ਮੈਂ ਵੀ ਕਹਿੰਦਾ ਸੀ ਆਪਾਂ ਨਵਾਂ ਟਰੈਕਟਰ ਲੈ ਲਈਏ, ਸਾਰਾ ਪਿੰਡ ਆਪਣੇ ਪੁਰਾਣੇ ਬਲਦਾਂ ਨੂੰ ਵੇਖ ਕੇ ਹੱਸਦਾ।
ਪੁੱਤ, ਇਹ ਸਾਰੀਆਂ ਦਿਖਾਵੇ ਦੀਆਂ ਚੀਜ਼ਾਂ, ਤਿੰਨ ਤਾਂ ਕਿੱਲੇ ਆਪਣੇ ਕੋਲੇ ਪੈਲੀ ਦੇ, ਆਪਾਂ ਟਰੈਕਟਰ ਕੀ ਕਰਨਾ ਵਾ?
ਡੈਡੀ, ਹੁਣ ਸਮਾਂ ਬਦਲ ਗਿਆ, ਮੈਨੂੰ ਤਾਂ ਬਹੁਤ ਸ਼ਰਮ ਆਉਂਦੀ ਬਲਦਾਂ ਨਾਲ ਪੈਲੀ ਵਾਹੁੰਦਿਆਂ ਨੂੰ।
ਪਰ ਪੁੱਤ, ਆਪਣੇ ਕੋਲੇ ਇੰਨੇ ਪੈਸੇ ਕਿੱਥੇ ਆ? ਕੋਈ ਨਹੀਂ, ਆਪਾਂ ਮਿਹਨਤ ਕਰਾਂਗੇ ਤੇ ਟਰੈਕਟਰ ਲੈ ਲਾਂਗੇ।
ਐਂ ਤਾਂ ਤਾਇਆ ਤੁਹਾਨੂੰ ਕਈ ਸਾਲ ਲੱਗ ਜਾਣੇ ਆ, ਤਿੰਨ ਕਿੱਲਿਆਂ 'ਚ ਕਿੰਨੇ ਕੁ ਪੈਸੇ ਜੋੜ ਲਓਗੇ?
ਹਾਂ ਬਾਈ, ਗੱਲ ਤਾਂ ਤੇਰੀ ਵੀ ਸਹੀ ਆ।
ਹਾਂ ਗੁਰਮੀਤ, ਮੇਰੇ ਕੋਲ ਇੱਕ ਬੰਦਾ ਹੈਗਾ ਵਾ, ਉਹਨੂੰ ਜ਼ਮੀਨ ਗਹਿਣੇ ਰੱਖ ਕੇ ਉਹ ਤੋਂ ਪੈਸੇ ਲੈ ਕੇ ਟਰੈਕਟਰ ਲੈ ਲਈ ਤੇ ਤਾਇਆ ਬਾਅਦ ਚੋਂ ਕੰਮ ਕਰਕੇ ਉਹਨੂੰ ਪੈਸੇ ਮੋੜੀ ਚੱਲਿਓ।
ਹਾਂ ਡੈਡੀ, ਨਾਲੇ ਆਪਣਾ ਸ਼ੌਕ ਪੂਰਾ ਹੋ ਜੂ।
ਵੇਖ ਲੈ ਪੁੱਤ, ਮੈਨੂੰ ਇਹ ਕੰਮ ਠੀਕ ਜਿਹਾ ਨਹੀਂ ਲੱਗਦਾ।
ਕੋਈ ਨਾ ਡੈਡੀ, ਤੂੰ ਟੈਨਸ਼ਨ ਨਾ ਲੈ। ਚੱਲ ਬਈ ਸੁੱਖੀ, ਮੈਨੂੰ ਮਿਲਾ ਉਹ ਬੰਦੇ ਨਾਲ।
ਆ ਲਓ ਜੀ ਤੁਹਾਡੇ ਪੈਸੇ, ਅੱਜ ਤੋਂ ਤੁਹਾਡੀ ਜ਼ਮੀਨ ਮੇਰੇ ਕੋਲੇ ਗਹਿਣੇ ਤੇ ਆ। ਬਜ਼ੁਰਗੋ, ਛੇ ਮਹੀਨੇ ਦੀ ਕਿਸ਼ਤ ਤਿੰਨ ਲੱਖ ਰੁਪਇਆ ਬਣੂਗੀ, ਟਾਈਮ ਸਿਰ ਤਾਰੀ ਚੱਲਿਓ। ਚੱਲ ਚੰਗਾ, ਮੈਂ ਚੱਲਦਾ ਵਾਂ।
ਗੁਰਮੀਤ ਬਾਈ, ਮਿਲ ਗਏ ਪੈਸੇ, ਤੁਸੀਂ ਲਿਆਓ ਟਰੈਕਟਰ ਤੇ ਮੈਂ ਜਾਣਾ ਮਠਾਈ ਦਾ ਡੱਬਾ ਲੈਣ।
ਕੋਈ ਨਾ ਪੁੱਤ, ਤੂੰ ਹੌਸਲਾ ਰੱਖ, ਤੂੰ ਰੋਟੀ ਖਾ ਲਾ।
ਨਹੀਂ ਡੈਡੀ, ਮੇਰਾ ਨਹੀਂ ਜੀ ਕਰਦਾ।
ਗੁਰਮੀਤ ਬਾਈ, ਮੈਨੂੰ ਬਹੁਤ ਦੁੱਖ ਲੱਗਾ ਇਹ ਸੁਣ ਕੇ ਕਿ ਤੇਰੀ ਫਸਲ ਨੂੰ ਅੱਗ ਲੱਗ ਗਈ।
ਹੋਰ ਬਾਈ, ਮੈਂ ਐਤਕੀ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਮੇਰੀ ਸਾਰੀ ਫਸਲ ਸੜ ਕੇ ਸਵਾਹ ਹੋ ਗਈ।
ਚੱਲ ਕੋਈ ਨਾ ਬਾਈ, ਹੌਸਲਾ ਰੱਖ, ਪਰ ਐਤਕੀ ਲੋਨ ਵਾਲੀਆਂ ਕਿਸ਼ਤਾਂ ਦਾ ਕੀ ਕਰੇਂਗਾ?
ਮੈਨੂੰ ਤਾਂ ਆਪ ਬਾਈ ਬਹੁਤ ਟੈਨਸ਼ਨ ਆ। ਆਹ ਦੇਖ, ਬੈਂਕ ਵੱਲੋਂ ਕੋਈ ਨਾ ਕੋਈ ਡੇਲੀ ਚਿੱਠੀ ਆ ਜਾਂਦੀ ਆ।
ਮੈਨੂੰ ਪਤਾ ਸੀ ਪੁੱਤ, ਇਹ ਲਾਲਚ ਤੈਨੂੰ ਖਾ ਜਾਊਗਾ। ਜ਼ਮੀਨ ਤੇ ਕਰਜ਼ਾ ਲੈਣਾ ਮਤਲਬ ਆਪਣੀ ਮਾਂ ਵੇਚਣਾ, ਤੇ ਤੂੰ ਉਹੀ ਕੀਤਾ। ਇਹ ਚੀਜ਼ਾਂ ਦੇ ਲਾਲਚ ਨੇ ਤੈਨੂੰ ਡੁਬੋ ਕੇ ਰੱਖਤਾ।
ਬਾਈ, ਐਤਕੀ ਤੁਹਾਡੀ ਕਰਜ਼ੇ ਵਾਲੀ ਕਿਸ਼ਤ ਨਹੀਂ ਆਈ।
ਬਾਈ, ਸਾਡੀ ਨਾ ਐਤਕੀ ਫਸਲ ਸੜ ਗਈ, ਅਸੀਂ ਤਾਂ ਲੇਟ ਹੋ ਗਏ ਕਿਸ਼ਤ ਭਰਨ ਵੱਲੋਂ।
ਉਹ ਸਾਨੂੰ ਨਹੀਂ ਪਤਾ, ਜਾਂ ਤਾਂ ਹੁਣੇ ਕਿਸ਼ਤ ਭਰੋ, ਨਹੀਂ ਅੱਜ ਤੋਂ ਬਾਅਦ ਤੁਹਾਡੀ ਜ਼ਮੀਨ ਸਰਕਾਰ ਦੀ ਹੋ ਜਾਣੀ ਆ।
ਬਾਈ, ਹਜੇ ਤਾਂ ਕਿਸ਼ਤ ਭਰਨ ਨੂੰ ਪੈਸੇ ਹੈ ਨਹੀਂ।
ਲਿਆ ਫਿਰ ਜ਼ਮੀਨ ਦੇ ਕਾਗਜ਼, ਤੇ ਅੱਜ ਤੋਂ ਬਾਅਦ ਜ਼ਮੀਨ 'ਚ ਨਾ ਵੜੀ।
ਆ ਲੈ ਬਾਈ। ਹਾਏ ਓਏ, ਹਾਏ ਰੱਬਾ।
ਕੋਈ ਨਹੀਂ ਪੁੱਤ, ਹੌਸਲਾ ਰੱਖ ਤੂੰ।